ਹੀਰ ਦਾ। ਹੀਰ ਕੜਕ ਕੇ ਆਖਦੀ ਨਾਲ ਗੁੱਸੇ, ਮੈਂ ਵੇਖਦੀ ਹਾਂ ਖੱਬੀ ਖਾਨ ਕਿਹੜਾ। ਬਿਨਾਂ ਸੱਦਿਆਂ ਮੈਂਡੜੀ ਸੇਜ ਉੱਤੇ, ਸੁੱਤਾ ਲੰਮੀਆਂ ਤਾਣ ਮਹਿਮਾਨ ਕਿਹੜਾ। ਕੀਹਨੇ ਮਾਰੀਆਂ ਮੌਤ ਨੂੰ ਆਪ ਵਾਜਾਂ, ਆਇਆ ਤਲੀ ਤੇ ਰੱਖ ਕੇ ਜਾਨ ਕਿਹੜਾ। ਗਿੱਦੜ ਸ਼ੇਰ ਦੀ ਜੂਹ ਵਿੱਚ ਕੌਣ ਆਇਆ, ਆਇਆ ਵਿੱਚ ਵਹਿਸ਼ਤ ਸ਼ੈਤਾਨ ਕਿਹੜਾ। ਗੁੱਸਾ ਹੀਰ ਸਿਆਲ ਦਾ ਜਾਣਦਾ ਨਹੀਂ, ਇੱਧਰ ਆ ਗਿਆ ਅੱਜ ਨਾਦਾਨ ਕਿਹੜਾ। ਥਾਂ ਡਾਂਗ ਤਲਵਾਰ ਦੇ ਵੰਝਲੀ ਨੂੰ, ਚੁੱਕੀ ਆ ਗਿਆ ਸਾਹਿਬ ਜਵਾਨ ਕਿਹੜਾ। ਥਾਂ ਡਾਂਗ ਤਲਵਾਰ ਦੇ ਵੰਝਲੀ ਨੂੰ, ਚੁੱਕੀ ਆ ਗਿਆ ਸਾਹਿਬ ਜਵਾਨ ਕਿਹੜਾ।